ਬਣਦਾ ਹੀ ਜਾ ਯਾਰ ਵਿੱਚ ਹੋਰ ਹੀ ਕੁਝ ਆ ਗਿਆ।
ਜਾ। ਨਹੀਂ ਇਹ ਗੱਲ ਨਹੀਂ ਕਹਿਣੀ। ਹਾਂ ਵੀ ਗੁੱਗੀ ਦੋ ਸ਼ਬਦ ਕਹਿ ਯਾਰ ਤੂੰ ਕੋਈ।
ਮੈਂ ਕੀ ਕਹਿਣਾ ਵਾ
ਨਹੀਂ ਨਹੀਂ ਕਿੱਧਰ ਗਿਆ?
ਇਹ ਇਹ ਕੰਮ
ਆ ਗਈ ਆ।
ਇਹ ਕੀ ਆ?
ਗਾਜਰ ਦਾ ਵੀਰਾ ਖੀਰਾ
ਖੀਰਾ। ਨਿੱਕੇ।
ਇਹਦਾ ਪ੍ਰੈਗਾ ਖਾਦਾ ਹੋਇਆ ਹੁਣ।
ਓ ਯਾਰ ਯਾਰ ਇਹ ਜਿਹੀਆਂ ਚੀਜ਼ਾਂ ਥੋੜੀਆਂ ਬਲੌਗ ਦੇ ਵਿੱਚ ਇਹ ਚੀਜ਼ਾਂ ਕਿਵੇਂ ਨਿੱਕੇ ਯਾਰ ਦੇਖ ਮਸਲ ਦੇਖ।
ਉੱਥੇ ਵੇ ਆ ਹਲੇ ਸਾਲਾ ਸਾਡੇ ਸਰੀਰ ਦਾ ਦੇਖ ਲਾ ਸਰੀਰ ਦੇਖ ਤੂੰ ਹੂੰ ਮਸਲ ਤਾਂ ਹਲੇ ਬਣ
ਆ ਆਹ ਦੇਖ ਆਹ ਦੇ ਇੱਥੋਂ ਪਾਟ ਗਿਆ ਸੀ ਡੋਲਾ।
ਹੂੰ ਹੂੰ ਟੱਕ ਬਾਹਾਂ ਵਾਲਾ ਕਹਿੰਦੇ ਬਦਮਾਸ਼ ਆ ਬੜਾ
ਹੱਡੀ ਬਾਹਰ ਆ ਗਈ ਸੀ। ਹੱਡੀ ਬਾਹਰ ਆ ਗਈ ਸੀ।
ਡਾਕੇ ਮਾਰਦੇ ਤੇ ਕੁੰਡੀ ਕਿਰਪਾਨ।
ਟਾਕੇ ਬਾਅਦ ਤੂੰ ਵੀ ਕੋ ਬੋਲ ਪਾ ਦੰਦ ਹੀ ਦਿਖਾਈ ਜਾਣਾ ਸੋਹਣਿਆ। ਯਾਰ ਆ ਦੇ ਗੁੱਗੀ ਜ਼ਹਿਰ ਖਲਾਊ ਅੱਜ ਪੂਰਾ।
ਬੱਚਾ ਬੱਚਾ
ਨੈਣਾ ਨੈਣਾ ਦੇਵੀ ਘਮਾਉਂਦਾ ਇਹਨਾਂ ਨੇ।
ਹੈ ਨਿੱਕੇ ਆ ਪਾਣੀ ਦਾ ਲੈ ਆ ਯਾਰ। ਉਹ ਨਿੱਕੇ ਸਬਜ਼ੀ ਨਿੱਕੇ- ਉਹ ਨਹੀਂ ਨਹੀਂ ਉਹ ਨਹੀਂ ਇੱਕ
ਪਾਣੀ ਨਹੀਂ ਪਿਲਾਇਆ ਦੇਖ ਲਾ ਬੰਦੇ ਨੇ ਯਾਰ
ਨਿੱਕੇ ਦਾ ਪਾਣੀ ਲੈ ਗਿਆ ਬਾਜਾ
ਇੱਕ ਮਿੰਟ ਓਏ ਆ ਦੇਖੀ ਓਏ ਆ ਨੇ ਸਲਾਦ ਕੱਟਿਆ ਦੇਖੀ ਯਾਰ।
ਓਏ ਇੱਕ ਖਾਂਦਾ ਇੱਕ ਕੱਢਦਾ ਕਿ ਦੋ।
ਨਿੱਕੇ ਟਮਾਟਰ ਕੱਟ ਕੇ ਦਿਖਾਈ ਓਏ।
ਆ ਨਾ ਸਾਲੇ ਮੈਂ ਨਹੀਂ ਕੱਟੇ ਹੈਗੇ।
ਮੂਲ ਯਾਰ। ਆ ਨਿੱਕੇ ਨੇ ਟਮਾਟਰ ਕੱਟੇ ਬਈ ਦੇ ਜਾ ਨਿੱਕਾ ਮੂਲੀਆਂ ਕੱਟਣ ਲਾ ਯਾਰ ਐਵੇਂ ਦਾ ਹਲਵਾਈ ਦਾ ਘੈਂਟ ਆ ਪੂਰਾ ਇਹ
ਓਏ ਹਾਂ ਲੈ।
ਜਾਣ ਦਾ ਕੰਮ ਬਾਈ ਪੂਰਾ
ਨਾਲੇ ਗਰਮੀ ਗਰਮੀ ਸੁੱਕਦੀ ਆ ਉੱਪਰ ਜਿਹੜੇ।
ਮੈਂ ਵਧੀਆ ਕਰਦਾ ਤੁਸੀਂ ਕੌਣ ਤੇ ਵਧੀਆ ਕਰਦਾ ਉਹ ਦੇਖੋ ਕੀ ਕਰਦਾ
ਆ ਕੀ ਕੀ ਕਹਿੰਦਾ ਸੀ ਅੰਨੇ ਹੋ ਜਾਂਦੇ ਆ
ਕੁੜੀ ਲੈ ਕੇ ਅੰਨੇ ਹੁੰਦੇ ਆ।
ਕੌਣ ਅਸੀਂ ਓਹੋ ਫਿਰ ਐਨਕਾਂ ਲਿਆ ਝੂਠ ਸੌ ਵਾਲੀਆਂ ਪੁੱਤ ਅਸੀਂ ਲਾ ਕੇ।
ਹੂੰ।